ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਿਤ। ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਭਗਵਾਨ ਪਰਸ਼ੂਰਾਮ ਮੰਦਿਰ ਦੇ ਸਾਹਮਣੇ ਇੱਕ ਲੀਚੀਆਂ ਦੇ ਬਾਗ ਵਿੱਚ, ਜਿੱਥੇ ਬਹੁਤ ਲੀਚੀ ਦਾ ਫਲ ਲੱਗਦਾ ਵਾ ਔਰ ਇੱਕ ਪਰਿਵਾਰ ਆ ਜਿਹੜਾ ਪਾਣੀਪਤ ਤੋਂ ਆ ਕੇ ਇਸ ਬਾਗ ਨੂੰ ਠੇਕੇ ਤੇ ਲੈ ਕੇ ਤੇ ਆਪਣੀ ਮਿਹਨਤ ਕਰਦਾ ਵਾ। ਆਪਾਂ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਆਪਣਾ ਨਾਂ ਦੱਸੋ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੀ ਉਸਮਾਨ ਹੈਗਾ ਜੀ।
ਕਿੰਨੇ ਸਾਲਾਂ ਤੋਂ ਤੁਸੀਂ ਆ ਕੇ ਇੱਥੇ ਤੇ ਬਾਗ ਲੀਚੀਆਂ ਦਾ ਠੇਕੇ ਤੇ ਲੈ ਕੇ ਤੇ ਕੰਮ ਕਰ ਰਹੇ ਹੋ?
ये 20 साल हो गए जी इसको बाग लेते हुए को।
ਓਕੇ।
हाँ जी।
ਥੋੜ੍ਹਾ ਇਹਦੇ ਬਾਰੇ ਦੱਸੋ ਕਿ ਕਿੰਨੇ ਪਰਿਵਾਰਿਕ ਮੈਂਬਰ ਜਾਂ ਕਿੰਨੇ ਤੁਹਾਡੇ ਨਾਲ ਹੋਰ ਬੰਦੇ ਕੰਮ ਕਰ ਰਹੇ ਆ?
हमारे जी छः सात परिवार हैगे। ਅੱਛਾ। हाँ जी।
ਤੇ ਇਹ ਦੱਸੋ ਕਿ ਸਾਲ ਦੇ ਵਿੱਚ ਜਿਹੜਾ ਵਾ ਉਹ ਲੀਚੀ ਦੇ ਫਲ ਦੀ ਕਦੋਂ ਇੱਕ ਸ਼ੁਰੂਆਤ ਤੁਸੀਂ ਕਰਦੇ ਹੋ, ਕਿਸ ਮਹੀਨੇ ਤੋਂ ਸ਼ੁਰੂਆਤ ਹੁੰਦੀ ਹੈ ਔਰ ਕਿੱਦਾਂ ਇਹਦਾ ਤੁਸੀਂ ਰੱਖ ਰਖਾਵ ਕਰਦੇ ਹੋ?
इसको जी जून के महीने में लीची लगनी शुरू हो जाती है जी। अच्छा। हाँ, फिर इसको पानी देते हैं टाइम पे और रखवाली करते हैं इसकी। हाँ जी, और
ਅਕਸਰ ਇਹ ਦੇਖਣ ਵਿੱਚ ਆਉਂਦਾ ਵਾ ਕਿ ਕੁਝ ਜਾਨਵਰ ਜਿਹੜੇ ਆ, ਤੋਤੇ ਹੋ ਗਏ ਜਾਂ ਕੁਝ ਹੋਰ ਜਾਨਵਰ ਵੀ ਆ ਕੇ ਤੇ ਲੀਚੀ ਦਾ ਸਵਾਦ ਦੇਖਦੇ ਆ।
ਹਾਂਜੀ।
ਉਹ ਜਾਂ ਤੋਤਿਆਂ ਤੋਂ ਜਾਂ ਬਾਕੀ ਜਾਨਵਰਾਂ ਤੋਂ ਜਿਹੜਾ ਵਾ ਤੁਸੀਂ ਆਪਣੀ ਲੀਚੀ ਨੂੰ ਕਿੱਦਾਂ ਬਚਾਉਂਦੇ ਹੋ?
इसको जी रात को लाइटें लाते हैं बूटे पे। अच्छा। हाँ जी, और फोड़ते हैं, पटाखे फोड़ते हैं जी।
ਪਟਾਕੇ।
हाँ जी।
ਇਸ ਦੇ ਲਈ ਫਿਰ ਕੀ ਤੁਹਾਨੂੰ ਰਾਤ ਭਰ ਜਿਹੜਾ ਜਾਗਣਾ ਵੀ ਪੈਂਦਾ ਵਾ?
ਜਾਗਣਾ ਵੀ ਪੈਂਦਾ ਜੀ।
ਓਕੇ।
ਜੀ।
ਇਸ ਵਾਰੀ ਜਿਹੜਾ ਵਾ ਸੀਜ਼ਨ ਮੈਂ ਦੇਖ ਰਿਹਾ ਵਾਂ ਕਿ ਲੀਚੀਆਂ ਦੀ ਪੈਕਿੰਗ ਹੋ ਰਹੀ ਆ, ਤੋੜੀਆਂ ਜਾ ਰਹੀਆਂ ਵਾ।
ਜੀ।
ਕਿੱਦਾਂ ਦਾ ਇਸ ਵਾਰੀ ਜਿਹੜਾ ਵਾ ਤੁਹਾਡਾ ਸੀਜ਼ਨ ਰਿਹਾ ਵਾ, ਲੀਚੀ ਦੀ ਪੈਦਾਵਾਰ ਕਿੱਦਾਂ ਦੀ ਰਹੀ ਆ?
नहीं जी, अब आर के जी ज़्यादा गर्मी हैगी, इस करके बूटे पे देखो, चुगार तो लीची भी पड़ी हुई है। अच्छा। हाँ जी। हाँ, हाँ, हाँ। और ख़राब हो रही है लीची।
ਓਕੇ।
हाँ जी।
ਤੇ ਇਹ ਜਿਹੜੀ ਲੀਚੀ ਤੁਸੀਂ ਪੈਕ ਕਰਦੇ ਹੋ, ਇਸ ਨੂੰ ਫਿਰ ਸੇਲ ਜਿਹੜਾ ਵਾ ਉਹ ਤੁਸੀਂ ਕਿਸ ਜਗ੍ਹਾ ਤੇ ਜਾ ਕੇ ਕਰਦੇ ਹੋ? ਥੋੜ੍ਹਾ ਉਹਦੇ ਬਾਰੇ ਵੀ ਦੱਸ ਦਿਓ।
ये जी जलंधर जाता है जी माल अपना।
ਜਲੰਧਰ।
हाँ जी।
ਤੇ ਸਾਲ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਪਾਣੀਪਤ ਤੋਂ ਤੁਸੀਂ ਆ ਕੇ ਇੱਥੇ ਕੰਮ ਕਰਦੇ ਹੋ, ਸਾਲ ਦੇ ਵਿੱਚ ਜਿਹੜਾ ਵਾ ਕਿੰਨਾ ਸਮਾਂ ਤੁਹਾਡਾ ਫਿਰ ਇਸ ਬਾਗ ਵਿੱਚ ਬਤੀਤ ਹੁੰਦਾ ਵਾ?
जी, जी। इसको जी 2-3 महीने लग जाते हैं।
2-3 ਮਹੀਨੇ।
हाँ जी।
ਉਹਦੇ ਬਾਅਦ ਫਿਰ ਵਾਪਸ ਜਾ ਕੇ ਉੱਥੇ ਆਪਣਾ ਕੰਮ ਕਰਦੇ ਹੋ?
हाँ जी, उधर काम करते हैं जी।
ਓਕੇ। ਸੋ ਇਹ ਨੌਜਵਾਨ ਆ ਜਿਨ੍ਹਾਂ ਨੇ ਕਿਹਾ ਕਿ 2-3 ਮਹੀਨੇ ਸਾਲ ਦੇ ਉਹਨਾਂ ਦੇ ਲੱਗਦੇ ਆ, ਮਿਹਨਤ ਬਹੁਤ ਜ਼ਿਆਦਾ ਵਾ ਔਰ ਇਸ ਵਾਰ ਗਰਮੀ ਦੇ ਕਾਰਨ ਲੀਚੀ ਦੀ ਪੈਦਾਵਾਰ ਜਿਹੜੀ ਆ ਉਹ ਵੀ ਘਟੀ ਆ, ਪਰ ਉਹਦੇ ਬਾਵਜੂਦ ਵੀ ਇਹਨਾਂ ਦਾ ਔਰ ਇਹਨਾਂ ਦੇ ਨਾਲ ਆਏ ਹੋਰ ਪਰਿਵਾਰਾਂ ਦਾ ਸੰਘਰਸ਼ ਲਗਾਤਾਰ ਜਾਰੀ ਆ। ਕੈਮਰਾਮੈਨ ਨੂੰ ਮੈਂ ਕਹਾਂਗਾ ਥੋੜ੍ਹਾ ਜਿਹਾ ਸਾਡੇ ਨਾਲ ਆਉਣ ਦੀ ਕੋਸ਼ਿਸ਼ ਕਰਦੇ ਆ। ਸਰ, ਕੀ ਨਾਮ ਆ ਤੁਹਾਡਾ?
नसीम है जी।
ਨਸੀਮ?
हाँ जी।
ਕਿੰਨੇ ਸਾਲਾਂ ਦੇ ਤੁਸੀਂ ਇਸ ਕਾਰੋਬਾਰ ਨਾਲ ਜੁੜੇ ਹੋਏ ਹੋ?
20-21 साल हो रहे इस लीची के बाग को लेते हुए मेरे को।
ਅੱਛਾ।
हाँ जी।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਤੁਹਾਨੂੰ?
मेहनत तो रात दिन ही <clears throat> जागना पड़े जी, काम करना पड़े सारा अपना आप ही जी।
ਤਾਂ ਇਸ ਵਾਰ ਜਿਹੜਾ ਵਾ ਇਹ ਕਿਹਾ ਜਾ ਰਿਹਾ ਵਾ ਕਿ ਗਰਮੀ ਜ਼ਿਆਦਾ ਪੈਣ ਦੇ ਨਾਲ ਲੀਚੀ ਦੀ ਪੈਦਾਵਾਰ ਘੱਟ ਹੋਈ ਆ, ਤਾਂ ਕੀ ਕਿਤੇ ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
हाँ जी, नुकसान का आसार है जी, <clears throat> गर्मी हो करके।
ਅੱਛਾ।
हाँ, गर्मी ज़्यादा थी, बरसात तो हुई नहीं बगे।
गर्मी ज़्यादा हुई है, गर्मी के हिसाब से <clears throat> नुकसान का आसार है जी इबकी बार।
ਤਾਂ ਲੀਚੀ ਜਿਹੜੀ ਹੈ ਤੁਹਾਡੀ ਕੁਆਲਿਟੀ ਚੰਗੀ ਲੱਗ ਰਹੀ ਹੈ, ਇਹਦਾ ਰੰਗ ਕਲਰ ਬੜਾ ਲਾਲ ਵਾ, ਇਹ ਕੀ ਕਾਰਨ ਵਾ? ਇਹ ਕੋਈ ਖਾਸ ਕੁਆਲਿਟੀ ਹੈ?
हाँ जी, कुदरती अपना आप ही जो <clears throat> खाद की, दवाई की जो बढ़िया तरह करते हैं ना ये, इस वजह से मतलब बढ़िया बनती है अपना आप ही कुदरती।
ਸੋ ਲਗਾਤਾਰ ਪਰਿਵਾਰ ਦੇ ਵੱਖ-ਵੱਖ ਮੈਂਬਰ ਆਪੋ ਆਪਣੀਆਂ ਡਿਊਟੀਆਂ ਨੂੰ ਕਰ ਰਹੇ ਆ। ਸਾਡੇ ਨਾਲ ਗੱਲਬਾਤ ਕਰਨ ਲਈ ਪਰਿਵਾਰ ਦੇ ਇੱਕ ਮਹਿਲਾ ਵੀ, ਕੈਮਰਾਮੈਨ ਨੂੰ ਮੈਂ ਕਹਾਂਗਾ ਥੋੜ੍ਹਾ ਜਿਹਾ ਅੱਗੇ ਆ ਜਾਓ। ਪਰਿਵਾਰ ਦੇ ਮਹਿਲਾ ਮੈਂਬਰ ਨੇ ਜਿਹੜੇ ਲਗਾਤਾਰ ਲੀਚੀ ਦੀ ਪੈਕਿੰਗ ਕਰ ਰਹੇ ਆ। क्या नाम है आपका?
इमराना है जी।
कितने सालों से आप भी जुड़े हुए हैं ये लीची को पैक करने में?
बस जी, 20 साल हो गए जी हमें तो इस काम को करते हुए।
ਓਕੇ। ਤੇ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਤੁਸੀਂ ਉੱਥੋਂ ਆ ਕੇ ਇਸ ਬਾਗ ਦੇ ਵਿੱਚ ਸਾਰਾ 2-3 ਮਹੀਨੇ ਦੇ ਲਈ ਪਰਿਵਾਰ ਨੂੰ ਨਾਲ ਲੈ ਕੇ ਰਹਿੰਦੇ ਹੋ, ਕਿੱਦਾਂ ਦਾ ਲੱਗਦਾ ਤੁਹਾਨੂੰ?
सही लगे जी, बस अपना काम में लगे रहे रात दिन जी।
ਸੋ ਲਗਾਤਾਰ ਪਰਿਵਾਰ ਦੇ ਮਹਿਲਾ ਮੈਂਬਰ, ਬੱਚੇ, ਸਾਰਾ ਪਰਿਵਾਰ ਹੀ ਤਕਰੀਬਨ ਜਿਹੜਾ ਵਾ ਉਹ ਲੀਚੀਆਂ ਦੀ ਲਗਾਤਾਰ ਪੈਕਿੰਗ ਨੂੰ ਜਾਂ ਆਪੋ ਆਪਣੇ ਕੰਮਾਂ ਨੂੰ ਜਿਹੜਾ ਵਾ ਸੰਭਾਲ ਰਿਹਾ ਵਾ। ਔਰ ਇਸ ਵਾਰ ਇਸ ਪਰਿਵਾਰ ਦਾ ਇਹ ਕਹਿਣਾ ਵਾ ਕਿ ਜ਼ਿਆਦਾ ਪਈ ਗਰਮੀ ਔਰ ਘੱਟ ਹੋਈ ਬਰਸਾਤ ਦੇ ਕਾਰਨ ਜਿਹੜਾ ਵਾ ਲੀਚੀਆਂ ਦੀ ਪੈਦਾਵਾਰ ਜਿਹੜੀ ਆ ਘਟੀ ਆ, ਜਿਸ ਦੇ ਨਾਲ ਉਹਨਾਂ ਨੂੰ ਪੂਰੀ ਉਹਨਾਂ ਦੀ ਮਿਹਨਤ ਜਿਹੜੀ ਆ ਉਹ ਨਹੀਂ ਮਿਲ ਪਾਈ। Express news net ਦੇ ਲਈ ਮੈਂ ਧਾਰੀਵਾਲ ਤੋਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।